ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ ਤੇ ਅੱਜ ਤੁਹਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕਰਨ ਲੱਗੇ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ SC BC ਸਮਾਜ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਆ ਉਹ ਟਿੱਪਣੀਆਂ ਹੁੰਦੀਆਂ ਰਹਿੰਦੀਆਂ ਨੇ। SC BC ਸਮਾਜ ਦੀ ਕਾਫੀ ਜ਼ਿਆਦਾ ਜਿਹੜੇ ਆ ਉਹ ਖਚਾਈ ਕਰਦੇ ਨਜ਼ਰ ਆਉਂਦੇ ਨੇ। ਈਵਨ ਕਿ ਇੱਥੋਂ ਤੱਕ ਕਿ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ, ਉਹ ਵੀ ਕਿਤੇ ਨਾ ਕਿਤੇ ਜਿਹੜਾ ਆ ਉਹ ਖਿਚਾਈ ਕਰ ਜਾਂਦੇ ਨੇ SC BC ਦੀ। ਬਹੁਤ ਸਾਰੇ ਥਾਵਾਂ ਦੇ ਉੱਤੇ SC BC ਦੇ ਨਾਲ ਜਿਹੜਾ ਆ ਉਹ ਭੱਦਾ ਸ਼ਬਦਾਵਲੀ, ਭੱਦੇ ਜਿਹੜੇ ਅਤਿਆਚਾਰ ਨੇ ਉਹ ਕੀਤੇ ਜਾਂਦੇ ਨੇ। SC BC ਸਮਾਜ ਨੂੰ ਹਰ ਵਕਤ ਦਬਾਉਣ ਦੀ ਜਿਹੜੀ ਹੈ ਕਿਤੇ ਨਾ ਕਿਤੇ ਕੋਸ਼ਿਸ਼ ਕੀਤੀ ਜਾਂਦੀ ਹੈ। ਬਹੁਤ ਸਾਰੇ ਥਾਵਾਂ ਤੇ SC BC ਸਮਾਜ ਅੱਗੇ ਤਾਂ ਵਧਣਾ ਚਾਹੁੰਦਾ ਆ, ਪਰ ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਰੁਕਾਵਟਾਂ ਜ਼ਰੂਰ ਆ ਜਾਂਦੀਆਂ ਨੇ। SC BC ਦੀ ਤਰੱਕੀ ਦੇ ਵਿੱਚ ਰੋੜਾ ਬਣ ਜਾਂਦੇ ਨੇ ਵੱਡੇ ਵੱਡੇ ਲੋਕ, ਉਹ ਲੋਕ ਜਿਹੜੇ ਕਿ SC BC ਨੂੰ ਚੰਗਾ ਨਹੀਂ ਸਮਝਦੇ। SC BC ਸਮਾਜ ਨੂੰ ਅੱਗੇ ਵਧਣ ਤੋਂ ਇਹ ਲੋਕ ਰੋਕਦੇ ਨੇ। ਕਿਤੇ ਨਾ ਕਿਤੇ ਜਾ ਕੇ ਇਹ ਟਿੱਪਣੀਆਂ ਕਰਦੇ ਨੇ, ਕਿਤੇ ਨਾ ਕਿਤੇ ਜਾ ਕੇ SC BC ਨੂੰ ਜਿਹੜਾ ਆ ਇਹ ਡਰਾਉਂਦੇ ਨੇ, ਧਮਕਾਉਂਦੇ ਨੇ, SC BC ਦੇ ਜਿਹੜੀਆਂ ਆ ਲੱਤਾਂ ਖਿੱਚਦੇ ਨੇ ਵੀ ਕਿਤੇ ਇਹ ਅੱਗੇ ਦੀ ਅੱਗੇ ਜਾ ਕੇ ਤਰੱਕੀ ਨਾ ਕਰ ਜਾਣ। ਹਾਲ ਹੀ ਦੇ ਵਿੱਚ ਤੁਸੀਂ ਦੇਖਿਆ ਕਿ ਰਾਜਾ ਵੜਿੰਗ ਨੇ ਵੀ ਇੱਕ ਟਿੱਪਣੀ ਕੀਤੀ ਕਿ ਜੋ ਤੁਸੀਂ ਖੂਬ ਜਾਣਦੇ ਹੋ ਕਿ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋਈ। ਉਹ ਟਿੱਪਣੀ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ, ਉਹ ਟਿੱਪਣੀ ਕੀ ਸੀ, ਕਿਸ ਦੇ ਉੱਤੇ ਸੀ, ਇਹਦੇ ਤੇ ਆਪਾਂ ਜ਼ਿਆਦਾ ਗੱਲ ਨਹੀਂ ਕਰਾਂਗੇ। ਪਰ ਰਾਜਾ ਵੜਿੰਗ ਦੀ ਇਸ ਟਿੱਪਣੀ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਜਿਹੜੀਆਂ ਨੇ ਇਸ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਈਆਂ, ਜਿਹਦੇ ਚ SC BC ਸਮਾਜ ਤੇ ਜਿਹੜੇ ਚੰਗੇ ਭਲੇ ਲੋਕ ਨੇ ਉਹਨਾਂ ਦੇ ਉੱਤੇ ਜਿਹੜਾ ਆ ਦਬਦਬਾ ਬਣਾਉਣ ਦੀ ਕੋਸ਼ਿਸ਼ ਕੀਤੀ। ਈਵਨ ਕਿ ਡੀਐਸਪੀ ਦੇ ਉੱਤੇ ਜਾਂ ਜਿਹੜੇ ਥੱਲੇ ਦੇ ਅਫਸਰ ਹੁੰਦੇ ਨੇ ਉਹਨਾਂ ਦੇ ਉੱਤੇ ਜਿਹੜਾ ਆ ਵੱਡੇ ਅਫਸਰ ਜਿਹੜੇ ਨੇ ਦੂਸਰੇ ਸਮਾਜ ਤੋਂ ਹੁੰਦੇ ਨੇ, ਉਹ ਜਿਹੜੇ ਨੇ ਤੰਜ ਕੱਸਦੇ ਨਜ਼ਰ ਆਉਂਦੇ ਨੇ। ਇਥੋਂ ਤੱਕ ਕਿ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਵੀ ਸਾਹਮਣੇ ਆਈਆਂ, ਜਿਹਦੇ ਚ ਇੱਕ ਗਲਤ ਹਰਕਤ ਕਰਨ ਦੇ ਲਈ ਮਜਬੂਰ ਕਰ ਦਿੱਤਾ ਗਿਆ। ਅਹ ਬਹੁਤ ਸਾਰੀਆਂ ਇਦਾਂ ਦੀਆਂ ਗੱਲਾਂ ਜਿਹੜੀਆਂ ਨੇ ਅਕਸਰ ਹੀ ਦੇਖਣ ਨੂੰ ਮਿਲਦੀਆਂ ਰਹਿੰਦੀਆਂ ਨੇ ਕਿ SC BC ਸਮਾਜ ਦੇ ਨਾਲ ਜਿਹੜਾ ਆ ਲੋਕ ਧੱਕਾ ਕਰਦੇ ਨੇ। ਇਸੇ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ SC BC ਸਮਾਜ ਨੂੰ ਅੱਗੇ ਚੁੱਕਣ ਦੇ ਲਈ ਜਿਹੜਾ ਆ ਇੱਕ ਨਿਵੇਕਲੀ ਪਹਿਲ ਕਰਨ ਜਾ ਰਹੇ ਆ। ਧਾਰੀਵਾਲ ਜ਼ਿਲ੍ਹਾ ਗੁਰਦਾਸਪੁਰ ਤੋਂ ਕੁਝ ਸੰਸਥਾਵਾਂ ਇੱਕ SC BC ਸੰਸਥਾ ਦਾ ਗਠਨ ਕਰਨ ਜਾ ਰਹੇ ਆ, ਜਿਹਦੇ ਵਿੱਚ SC BC ਭਾਈਚਾਰੇ ਨੂੰ ਜੇਕਰ ਕਿਸੇ ਵੀ ਤਰ੍ਹਾਂ ਦੀ SC BC ਸਮਾਜ 'ਚ ਰਹਿੰਦੇ ਕਿਸੇ ਵੀ ਸ਼ਖਸ ਨੂੰ ਅਗਰ ਕੱਲ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਰੂਰਤ ਪੈਂਦੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਉਹਦੇ ਤੇ ਟਿੱਪਣੀ ਹੁੰਦੀ ਹੈ, ਕਿਸੇ ਵੀ ਤਰ੍ਹਾਂ ਦਾ ਉਹਦੇ ਨਾਲ ਧੱਕਾ ਹੁੰਦਾ ਆ, ਉੱਥੇ ਇਹ ਸੰਸਥਾ ਜਿਹੜੀ ਹੈ ਅੱਗੇ ਵੱਧ ਕੇ ਉਹਦੀ ਹੈਲਪ ਕਰੇਗੀ ਤੇ SC BC ਸਮਾਜ ਨੂੰ ਉੱਪਰ ਚੱਕਣ ਦੀ ਕੋਸ਼ਿਸ਼ ਕਰੇਗੀ। ਐਸਾ ਜਿਹੜਾ ਆ ਉਹ ਸਮਾਜ ਦਾ ਗਠਨ ਕੀਤਾ ਜਾਏਗਾ, ਐਸੀ ਇੱਕ ਸੰਸਥਾ ਦਾ ਗਠਨ ਕੀਤਾ ਜਾਏਗਾ। ਇਹ ਗਠਨ ਕਰਨ ਦੇ ਲਈ ਇੰਜੀਨੀਅਰ ਜੇਪੀ ਸਿੰਘ ਧਾਰੀਵਾਲ ਨੇ ਸਾਡੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਜਦੋਂ ਸਾਨੂੰ ਦੱਸਿਆ ਕਿ ਇਹ ਸਾਰੀ ਗੱਲਬਾਤ ਜਿਹੜੀ ਹੈ ਅਸੀਂ ਕਰਨ ਜਾ ਰਹੇ ਹਾਂ, ਤਾਂ ਉਹਦੇ ਵਾਸਤੇ ਕੱਲ ਧਾਰੀਵਾਲ ਦੇ ਵਿੱਚ ਜਿਹੜਾ ਹੈ ਇੱਕ ਬਹੁਤ ਵੱਡੀ ਮੀਟਿੰਗ ਐਤਵਾਰ ਨੂੰ ਰੱਖੀ ਗਈ ਹੈ, ਜਿਸ 'ਚ S C B C ਸਮਾਜ ਨੂੰ ਖੁੱਲੇ ਤੌਰ ਤੇ ਸੱਦਾ ਦਿੱਤਾ ਗਿਆ ਆ ਇਸ ਸੰਗਠਨ ਦਾ ਹਿੱਸਾ ਬਣਨ ਵਾਸਤੇ, ਇਸ ਸੰਸਥਾ ਦਾ ਹਿੱਸਾ ਬਣਨ ਵਾਸਤੇ। ਨਾਲ ਦੀ ਨਾਲ ਆਓ ਜਾਣ ਲੈਂਦੇ ਹਾਂ ਕਿ ਜੇਪੀ ਸਿੰਘ ਕੀ ਕਹਿੰਦੇ ਨੇ। ਆਓ ਚੱਲਦੇ ਹਾਂ, ਉਹਨਾਂ ਦੀ ਗੱਲਬਾਤ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਆਪਣੇ ਸਾਰੇ S C B C ਭਾਈਚਾਰੇ ਦੇ ਭੈਣ ਭਰਾਵਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਦੇਖੋ, ਅੱਜ ਲੋੜ ਆ ਸਾਨੂੰ ਇਕੱਠੇ ਹੋਣ ਦੀ, ਸਮਾਜ ਨੂੰ ਇਕੱਠੇ ਹੋਣ ਦੀ। ਜਦੋਂ ਇੱਕ ਮੁੱਠ ਹੋ ਜਾਵਾਂਗੇ ਨਾ ਤੇ ਸਾਡੇ ਪਾਵਰ ਬਣੇਗੀ, ਸਾਨੂੰ ਕੋਈ ਸਾਡੇ ਤੇ ਅਤਿਆਚਾਰ ਜਾਂ ਕੋਈ ਗੱਲਬਾਤ ਨਹੀਂ ਕਰ ਸਕਦਾ। ਜਿੰਦਾ ਮਿਸਾਲ ਆ ਜਿਹੜੀ ਤੁਸੀਂ ਦੇਖ ਰਹੇ ਹੋ, ਦਿਨ ਪ੍ਰਤੀ ਦਿਨ ਇੱਕ ਦੇਸ਼ ਦੇ ਵਿੱਚ ਬੜੇ ਹੀ ਵੱਡਾ ਅਹੁਦਾ ਹੁੰਦਾ ਵਾ ਜੱਜ ਦਾ, ਜਿਹਦੇ ਉੱਤੇ ਜੁੱਤੀ ਸੁੱਟੀ ਜਾਂਦੀ ਆ। ਆਈਜੀ ਡੀਆਈਜੀ ਰੈਂਕ ਦੇ ਉੱਤੇ ਭੇਦਭਾਵ ਹੋ ਰਿਹਾ ਤੇ ਉਹ ਵਿਚਾਰੇ ਆਤਮ ਹੱਤਿਆ ਕਰ ਰਹੇ ਆ, ਤੇ ਥੱਲੜੇ ਲੈਵਲ ਦੇ ਬੰਦਿਆਂ ਨੂੰ ਕਿਹਨੇ ਪੁੱਛਣਾ? ਇਹਨਾਂ ਹੀ ਸਾਰੀਆਂ ਗੱਲਾਂ ਦੇ ਵਿਚਾਰਾਂ ਦੇ ਉੱਤੇ ਅਸੀਂ ਗੱਲ ਕਰਨ ਜਾ ਰਹੇ ਹਾਂ। ਅਸੀਂ ਇੱਕ ਮੀਟਿੰਗ ਕਰਨ ਜਾ ਰਹੇ ਹਾਂ ਨੌਂ ਤਰੀਕ ਨੂੰ, ਦਿਨ ਐਤਵਾਰ, ਗੁਰੂ ਰਵਿਦਾਸ ਭਵਨ ਧਾਰੀਵਾਲ ਨਹਿਰ ਦੇ ਕਿਨਾਰੇ ਵਿੱਚ। ਤੇ ਮੈਂ ਸਾਰੇ ਹੀ S C B C ਭੈਣ ਭਰਾਵਾਂ ਅੱਗੇ ਬੇਨਤੀ ਕਰਦਾ ਕਿ ਅਸੀਂ ਇੱਕ ਜਥੇਬੰਦੀ ਬਣਾਉਣ ਜਾ ਰਹੇ ਹਾਂ ਜ਼ਿਲ੍ਹੇ ਦੀ, ਜਿਹਦੀ ਇੱਕ ਮੀਟਿੰਗ ਪਹਿਲਾਂ ਹੋ ਚੁੱਕੀ ਹੈ ਤੇ ਦੂਜੀ ਮੀਟਿੰਗ ਆਪਾਂ ਨੌਂ ਤਰੀਕ ਨੂੰ ਰੱਖੀ ਆ। ਅੱਜ ਇਕੱਠੇ ਹੋਈਏ, ਅੱਜ ਇਕੱਠੇ ਹੋ ਕੇ ਦੁੱਖ ਸੁੱਖ ਇੱਕ ਦੂਜੇ ਦਾ ਸੁਣੀਏ, ਇੱਕ ਦੂਜੇ ਦੀ ਬਾਂਹ ਫੜੀਏ। ਸਮੇਂ ਦੀ ਲੋੜ ਆ। ਅਗਰ ਤੁਸੀਂ ਅੱਜ ਵੀ ਇਕੱਠੇ ਨਹੀਂ ਹੋਏ ਤੇ ਵਖਰੇਵਾਂ ਪਾ ਦਿੱਤਾ ਪਾਰਟੀਆਂ ਨਾਲ, ਜਾਂ ਇੱਧਰ ਕੋਈ ਦੋ ਉੱਧਰ ਇੱਕ ਉੱਧਰ, ਤੇ ਸਾਡੀ ਕਿਸੇ ਨੇ ਨਹੀਂ ਸੁਣਨੀ ਤੇ ਨਾ ਸੁਣ ਡਿਆ। ਸਮੇਂ ਦੀ ਲੋੜ ਆ ਕਿ ਜਿਨ੍ਹਾਂ ਦੀ ਧੌਣ ਦੇ ਵਿੱਚ ਕਿੱਲਾ ਗੱਡਿਆ, ਜਿਹੜੇ ਸਾਨੂੰ ਸਮਝਦੇ ਹੀ ਕੱਖ ਨਹੀਂ, ਉਹਨਾਂ ਨੂੰ ਦੱਸੀਏ ਕਿ ਅਸੀਂ ਕੁਛ ਹੈ। ਅਸੀਂ ਕਿਸੇ ਦੇ ਅੱਗੇ ਭੀਖ ਮੰਗਣ ਨਾ ਜਾਈਏ। ਅਸੀਂ ਆਪਣੇ ਹੱਕ, ਸਾਨੂੰ ਬਾਬਾ ਅੰਬੇਦਕਰ ਸਾਹਿਬ ਜੀ ਨੇ ਭਾਰਤ ਰਤਨ ਜਿਹੜੇ ਹੋਏ ਨੇ, ਉਹਨਾਂ ਤੋਂ ਵੱਧ ਕਿਸੇ ਨੇ ਡਿਗਰੀਆਂ ਨਹੀਂ ਕੀਤੀਆਂ, ਉਹਨਾਂ ਤੋਂ ਵੱਧ ਕੋਈ ਕਾਬਲ ਇਨਸਾਨ ਨਹੀਂ, ਸਾਨੂੰ ਬਰਾਬਰ ਦੇ ਹੱਕ ਦਿੱਤੇ ਆ। ਉਹ ਆਪਣਾ ਕੰਮ ਕਰ ਗਏ ਨੇ, ਹੁਣ ਕੰਮ ਕਰਨ ਦੀ ਲੋੜ ਸਾਨੂੰ ਆ ਕਿ ਅਸੀਂ ਉਹਨਾਂ ਦੀ ਸੋਚ ਉੱਤੇ ਪਹਿਰਾ ਦਈਏ। ਆਪਣੇ ਭਾਈਚਾਰੇ ਨੂੰ ਮੈਂ ਇੱਕ ਵਾਰੀ ਫੇਰ ਕਹਿਣਾ, ਮੈਂ ਬੇਨਤੀ ਕਰਨ ਜਾ ਰਿਹਾ ਕਿ ਨੌਂ ਤਰੀਕ ਨੂੰ ਜਿਹੜੀ ਇੱਕ ਮੀਟਿੰਗ ਅਸੀਂ ਸਾਰੇ ਸਮਾਜ ਨੂੰ ਇਕੱਠਿਆ ਕਰਨ ਲਈ ਗੁਰੂ ਰਵਿਦਾਸ ਭਵਨ ਵਿੱਚ ਰੱਖੀ ਆ ਐਤਵਾਰ, ਤੇ ਉਹਦਾ ਸਮਾਂ ਵਾ ਦੋ ਵਜੇ। ਦੋ ਵਜੇ ਦਾ ਮਤਲਬ ਦੋਸਤੋ ਦੋ ਵਜੇ ਮਤਲਬ ਦੋ ਵਜੇ ਜਿਹੜੀ ਮੀਟਿੰਗ 'ਚ ਪਹਿਲਾ ਬੁਲਾਰਾ ਬੋਲਣਾ ਸ਼ੁਰੂ ਕਰ ਦੇਗਾ। ਅਸੀਂ ਇੱਕ ਗਰੁੱਪ ਬਣਾਇਆ ਵਾ ਤੇ ਮੇਰਾ ਮੈਂ ਨੰਬਰ ਵੀ ਆਪਣਾ ਦੇ ਦਿੰਨਾ ਵਾ, ਇੱਕ ਅੱਧਾ ਨੰਬਰ ਹੋਰ ਵੀ ਦੇ ਦੇਣਾ ਵੀ ਜਿਹੜਾ ਵੀ ਸਾਡੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ ਕਰ ਸਕਦੇ ਨੇ। ਪਰ ਮੇਰੀ ਬੇਨਤੀ ਹੈ ਕਿ ਜੇ ਅਸੀਂ ਕਿਸੇ ਨੂੰ ਪਰਸਨਲ ਨੌਂ ਤਰੀਕ ਦੀ ਮੀਟਿੰਗ ਦਾ ਪਰਸਨਲ ਫੋਨ ਜਾਂ ਸੁਨੇਹਾ ਨਹੀਂ, ਕੋਸ਼ਿਸ਼ ਕਰ ਰਹੇ ਹਾਂ, ਜੇ ਕੋਈ ਬੰਦਾ ਰਹਿ ਜਾਂਦਾ ਤੇ ਮੇਰੀ ਆਵਾਜ਼ ਨੂੰ ਜਿਹੜਾ ਉਹ ਸੁਣੇ ਤੇ ਇਸ ਮੀਟਿੰਗ ਦੇ ਵਿੱਚ ਹਾਜ਼ਰ ਹੋਵੇ। ਇਸ ਮੀਟਿੰਗ ਦੇ ਵਿੱਚ ਆਪਣਾ ਹੱਕ ਸਮਝ ਕੇ, ਆਪਣਾ ਪਰਿਵਾਰ ਸਮਝ ਕੇ, ਆਪਣੇ ਪਰਿਵਾਰ ਦਾ ਦੁੱਖ ਦਰਦ ਸਮਝ ਕੇ ਹਾਜ਼ਰ ਹੋਵੇ ਤੇ ਆਪਣੇ ਵਿਚਾਰ ਦੇਵੇ। ਤੇ ਸਾਰੇ ਆਓ ਇਕੱਠੇ ਹੋਈਏ, ਆਈਏ ਮਿਲਦੇ ਆ ਫਿਰ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਜਿੱਥੇ ਜਿੱਥੇ ਵੀ ਮੇਰੀ ਆਵਾਜ਼ ਜਾ ਰਹੀ ਆ, ਤੁਸੀਂ ਜ਼ਰੂਰ ਉਸ ਦਿਨ ਆਪਣਾ ਸਮਾਂ ਕੱਢਣਾ, ਕੀਮਤੀ ਸਮਾਂ, ਸਾਰੇ ਕੰਮ ਛੱਡ ਦਿਓ, ਇਹ ਬਹੁਤ ਜ਼ਰੂਰੀ ਆ।
ਦਿਨ ਐਤਵਾਰ ਨੌਂ ਤਰੀਕ ਨੂੰ ਦੋ ਵਜੇ ਗੁਰੂ ਰਵਿਦਾਸ ਭਵਨ ਦੇ ਵਿੱਚ ਆਪਾਂ ਇਕੱਠੇ ਹੋਈਏ ਤੇ ਆਪਣੇ ਵਿਚਾਰ ਦਈਏ ਤੇ ਜਥੇਬੰਦੀ ਦਾ ਉਸ ਦੇ ਨਾਂ ਰੱਖਣਾ ਤੇ ਜਥੇਬੰਦੀ ਦਾ ਗਠਨ ਕਰਨਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸਮੇਂ ਦੇ ਉੱਤੇ ਸਾਰੇ ਇਕੱਠੇ ਹੋ। ਮੇਰੇ ਵੱਲੋਂ ਕੀ ਜਦ ਕਿ ਮੇਰੇ ਵੱਲੋਂ ਇੰਜੀਨੀਅਰ ਜੇਪੀ ਸਿੰਘ ਤੁਹਾਡਾ ਵੀਰ, ਭੈਣ ਭਰਾਵਾਂ ਦਾ ਸਾਰਾ ਛੋਟਾ ਵੀਰ ਕਿਸ ਦਾ ਵੱਡਾ, ਸਾਰਿਆਂ ਅੱਗੋਂ ਬੇਨਤੀ ਕਰਦਾ ਕਿ ਸਮੇਂ ਸਿਰ ਜ਼ਰੂਰ ਪਹੁੰਚਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।